ਦਿਨ ਬ ਦਿਨ ਪੈਟਰੋਲ, ਡੀਜ਼ਲ ਅਤੇ ਬਿਜਲੀ ਦੀਆਂ ਵੱਧ ਰਹੀਆਂ ਦਰਾਂ ਦੇ ਸਬੰਧ ਵਿੱਚ ਅੱਜ ਸਮੂਹ ਕਾਂਗਰਸ ਪਾਰਟੀ ਦੇ ਵਰਕਰਾਂ ਵੱਲੋਂ ਡਿਪਟੀ ਕਮਿਸ਼ਨਰ ਜਲੰਧਰ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ AAYEENA TV ਨਾਲ ਗੱਲਬਾਤ ਕਰਦਿਆਂ ਕਾਂਗਰਸ ਪਾਰਟੀ ਦੇ ਪ੍ਰਧਾਨ ਰਜਿੰਦਰ ਬੇਰੀ ਨੇ ਕਿਹਾ ਕਿ ਜੇਕਰ 4 ਜਾਂ 5 ਦਿਨਾਂ ਦੇ ਅੰਦਰ-ਅੰਦਰ ਇਹਨਾਂ ਕੀਮਤਾਂ ਨੂੰ ਨਾ ਘਟਾਇਆ ਗਿਆ ਤਾਂ ਇਸ ਤੋਂ ਵੀ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾਏਗਾ ਅਤੇ ਪੰਜਾਬ ਸਰਕਾਰ ਦੇ ਪੁਤਲੇ ਵੀ ਫੂਕੇ ਜਾਣਗੇ। ਇਸ ਰੋਸ ਮਾਰਚ ਦੇ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਰਜਿੰਦਰ ਬੇਰੀ ਤੋਂ ਇਲਾਵਾ ਵਿਧਾਇਕ ਲਾਡੀ ਸ਼ੇਰੋਵਾਲੀਆ, ਕੀਮਤੀ ਸੈਣੀ, ਵਿਧਾਇਕ ਸੁਖਵਿੰਦਰ ਸਿੰਘ ਕੋਟਲੀ, ਮੀਨੂ ਬੱਗਾ ਅਤੇ ਹੋਰ ਕਾਂਗਰਸੀ ਆਗੂ ਤੇ ਵਰਕਰ ਵੱਡੀ ਗਿਣਤੀ ਵਿੱਚ ਮੌਜੂਦ ਰਹੇ ਤੇ ਜੰਮ ਕੇ ਨਾਅਰੇਬਾਜ਼ੀ ਤੇ ਰੋਸ ਪ੍ਰਦਰਸ਼ਨ ਵੀ ਕੀਤਾ।
ਅੱਜ ਅਸੀਂ ਕਾਂਗਰਸ ਪਾਰਟੀ ਵੱਲੋਂ ਇੱਕ ਮੈਮੋਰੈਂਡਮ ਦੇਣ ਆਏ ਸੀਗੇ ਡੀਸੀ ਆਫਿਸ 'ਚ। ਰਜਿੰਦਰ ਬੇਰੀ ਜੀ ਜ਼ਿਲ੍ਹਾ ਪ੍ਰਧਾਨ ਤੇ ਸਾਡੇ ਦਿਹਾਤ ਦੇ ਪ੍ਰਧਾਨ ਲਾਡੀ ਸ਼ੇਰੋਵਾਲੀਆ ਜੀ ਤੇ ਸਾਡੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਅਗਵਾਈ ਹੇਠ ਇੱਕ ਸਾਨੂੰ ਆਮ ਆਦਮੀ ਪਾਰਟੀ, ਦੇਖੋ, ਆਮ ਲੋਕਾਂ ਨੂੰ ਲੁੱਟਣਾ ਬੰਦ ਕਰੋ, ਇਹ ਅਸੀਂ ਸਲੋਗਨ ਸਾਡੇ ਚੱਲ ਰਹੇ ਆ। ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਹੀ ਨਹੀਂ ਹੈ ਪਹਿਲੀ ਗੱਲ ਤਾਂ। ਇਹਨਾਂ ਦੇ ਉਹ 92 ਸੀਟਾਂ ਜਿੱਤ ਕੇ ਜਿਹੜੇ ਆਏ ਸੀ, ਉਹ ਲੋਕ ਕਿੱਥੇ? ਆਮ ਲੋਕ ਉਹ ਕੋਈ ਨਜ਼ਰ ਨਹੀਂ ਆ ਰਹੇ। ਜਿਨ੍ਹਾਂ ਨੇ ਚੰਨੀ ਸਾਹਿਬ ਨੂੰ ਉਸ ਟਾਈਮ ਹਰਾਇਆ ਸੀ, ਉਹ ਬੰਦਾ ਕਿੱਥੇ ਹੈ? ਕਿਉਂਕਿ ਇਹਨਾਂ ਦਾ ਆਮ ਵਾਲਾ ਇੱਕ ਟੈਗ ਲੈ ਕੇ ਲੋਕਾਂ ਨੂੰ ਲੁੱਟ ਲਿਆ, ਲੋਕਾਂ ਨੂੰ ਬੇਵਕੂਫ ਬਣਾਇਆ। ਜਗ੍ਹਾ ਜਗ੍ਹਾ ਪਾਣੀ ਦੇ ਟੋਏ, ਅਸੀਂ ਅੱਜ ਤੱਕ ਨਹੀਂ ਇੰਨਾ ਦੇਖਿਆ ਕਿ ਬੁਰਾ ਹਾਲ, ਮਹਿੰਗਾਈ, ਟਮਾਟਰ ਦਾ ਰੇਟ ਇੰਨਾ, ਧਨੀਆ 400 ਰੁਪਏ ਕਿਲੋ, ਕਮਾਲ ਦੀ ਗੱਲ ਹੈ। ਉਹ ਧਨੀਆ ਜਿਹੜਾ ਕਿ ਰੇਹੜੀ ਵਾਲੇ ਇੱਦਾਂ ਹੀ ਸਬਜ਼ੀ ਵਾਲੇ ਮੁਫਤ 'ਚ ਦੇ ਦਿੰਦੇ ਸੀ। ਮਤਲਬ ਇਹਨਾਂ ਦੇ ਲਾਹਨਤ ਹੈ ਇਹਨਾਂ ਦੀ ਸਰਕਾਰ ਤੇ। ਇਹਨਾਂ ਦੀ ਸਰਕਾਰ ਹੁਣ ਫੇਲ ਹੈ। ਉਹ ਕਹਿੰਦੇ ਹੁਣ ਅਸੀਂ ਜਿੰਨਾ ਸਾਡੇ ਕੋਲ ਟਾਈਮ ਬਚਿਆ ਅਸੀਂ ਲੁੱਟ ਲਈਏ। ਜਿਹੜਾ ਇਹਨਾਂ ਨੇ ਵਿਧਾਨ ਸਭਾ 'ਚ ਡਰਾਮਾ ਰਚਿਆ, ਬਿਜਲੀ ਦੇ ਦਰਾਂ 'ਚ ਚੇਂਜਸ ਕੀਤੇ ਆ, ਉਹ ਕਾਂਗਰਸ ਪਾਰਟੀ ਦੀ ਹੀ ਦੇਣ ਸੀ। ਇੱਕ ਐਡੀਸ਼ਨ ਕਰਕੇ ਕੋਈ 100 ਯੂਨਿਟ ਐਡੀਸ਼ਨ ਕਰਕੇ ਕੋਈ ਅਹਿਸਾਨ ਨਹੀਂ ਕੀਤਾ, ਉਹ ਪਹਿਲੇ ਚੰਨੀ ਸਾਹਿਬ ਨੇ ਕਰਤਾ ਸੀ। ਮੈਂ ਲੋਕਾਂ ਨੂੰ ਇਹ ਮੈਸੇਜ ਦੂੰਗੀ ਤੁਹਾਡੇ ਥਰੂ ਕਿ ਥੋੜ੍ਹਾ ਜਿਹਾ ਅਸੀਂ ਗਲਤੀ ਕੀਤੀ ਹੈ ਪਬਲਿਕ ਨੇ, ਆਪਾਂ ਹੁਣ ਦੁਬਾਰਾ ਇਹ ਗਲਤੀ ਨਹੀਂ ਕੀਤੀ। ਇਸ ਪਾਰਟੀ ਦਾ ਹੁਣ ਹਸ਼ਰ ਖਤਮ ਹੈ, ਇਹ ਦੁਬਾਰਾ ਕਦੀ ਸਰਕਾਰ ਨਹੀਂ ਬਣ ਸਕਦੀ। ਇਹਨਾਂ ਦਾ ਕੇਜਰੀਵਾਲ ਤਾਂ ਪਹਿਲੇ ਜੇਲ੍ਹ 'ਚ ਹੈ, ਜਿਹਦੇ ਥਰੂ ਇਹ ਪਾਰਟੀ ਚੱਲ ਰਹੀ ਸੀਗੀ। ਇਸ ਕਰਕੇ ਇਹਨਾਂ ਨੂੰ ਹੁਣ ਤੁਸੀਂ ਇਹਨਾਂ ਦੀਆਂ ਬੇਵਕੂਫਾਂ ਵਾਲੀਆਂ ਪਾਲਿਸੀ 'ਚ ਵਾਪਸ ਨਾ ਆਓ। ਨਾ ਤਾਂ ਇਹਨਾਂ ਨੇ ਮਹਿਲਾਵਾਂ ਨੂੰ 1000 ਰੁਪਇਆ ਦਿੱਤਾ, ਨਾ ਇਹਨਾਂ ਨੇ ਕੋਈ ਚੇਂਜਸ ਕੀਤੇ, ਨਾ ਨਸ਼ਾ ਬੰਦ ਕੀਤਾ, ਨਾ ਕਰਪਸ਼ਨ ਬੰਦ ਕੀਤੀ। ਕਹਿੰਦੇ ਸੀ ਆਂਦੇ, ਅੱਜ ਅਸੀਂ ਡੀਸੀ ਆਫਿਸ 'ਚ ਖੜ੍ਹੇ ਆ, ਮੈਨੂੰ ਦੱਸੋ ਕਿਹੜਾ ਕੰਮ ਹੈ ਜਿਹੜਾ ਪੈਸੇ ਤੋਂ ਬਿਨਾਂ ਹੁੰਦਾ? ਸਭ ਪੈਸੇ ਤੋਂ ਨਾਲ ਕੰਮ ਹੁੰਦੇ। ਈਵਨ ਕਰਪਸ਼ਨ ਵੱਧ ਗਈ, ਰੇਟ ਵੱਧ ਗਿਆ ਔਰ ਇਹ ਸਰਕਾਰ ਫੇਲ ਹੈ ਔਰ ਇਹ ਸਰਕਾਰ ਹੁਣ ਖਤਮ ਹੋਣ ਵਾਲੀ ਹੈ। ਇਸ ਕਰਕੇ ਇਹ ਲੁੱਟਣ ਦੀ ਕੋਸ਼ਿਸ਼ ਕਰ ਰਹੇ ਕਿ ਲੁੱਟ ਲਈਏ।
ਅੱਜ ਅਸੀਂ ਇੱਥੇ ਆਏ ਹਾਂ ਆਪਣਾ ਕਾਂਗਰਸ ਵੱਲੋਂ, ਕਾਂਗਰਸ ਕਮੇਟੀ ਦੇ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਵੱਲੋਂ ਇੱਕ ਮੈਸੇਜ ਲੱਗਿਆ ਸੀ ਕਿ ਜਿਹੜੇ ਬਿਜਲੀ ਦੇ ਆਪਾਂ 3% ਯੂਨਿਟ ਆਪਾਂ ਲੋਕਾਂ ਨੂੰ ਜਿਹੜੀ ਦਿੱਤੀ ਸੀ, ਫ੍ਰੀ ਬਿਜਲੀ ਜਿਹਨੂੰ ਕਹਿੰਦੀ ਸੀ ਆਮ ਆਦਮੀ ਪਾਰਟੀ, ਉਹ ਇਹਨਾਂ ਨੇ ਬੰਦ ਕਰ ਦਿੱਤੀ ਗਈ। ਲੋਕਾਂ ਲਈ ਇਹ ਬਹੁਤ ਹੀ ਮਤਲਬ ਔਖੀ ਘੜੀ ਵੈਸੇ ਚੱਲ ਰਹੀ ਹੈ, ਇੰਨੀ ਮਹਿੰਗਾਈ ਹੋਈ ਪਈ ਹੈ, ਉੱਪਰੋਂ ਭਗਵੰਤ ਮਾਨ ਦੇ ਇਹ ਨਖਰੇ, ਆਮ ਆਦਮੀ ਪਾਰਟੀ ਸਰਕਾਰ ਦੇ ਇਹ ਨਖਰੇ, ਆਮ ਆਦਮੀ ਪਾਰਟੀ ਸਰਕਾਰ ਨਾ ਬੋਲ ਕੇ ਇਹਨੂੰ ਲੋਟੂ ਸਰਕਾਰ ਕਿਹਾ ਜਾਵੇ ਤੇ ਮੈਂ ਕਹਿੰਦੀ ਹਾਂ ਕਿ ਇਹ ਇਹਨਾਂ ਲਈ ਵਾਕਈ ਸੂਟ ਕਰਦਾ ਹੈ। ਉਤੋਂ ਡੀਜ਼ਲ ਦੇ ਰੇਟ, ਪੈਟਰੋਲ ਦੇ ਰੇਟ, ਇੰਨਾ ਮਹਿੰਗਾਈ, ਇੰਨਾ ਇਹਨਾਂ ਨੇ ਬੁਰਾ ਹਾਲ ਕੀਤਾ ਹੈ ਸਰਕਾਰ ਨੇ। ਇਹ ਲੋਟੂ ਸਰਕਾਰ ਦਾ ਇਹ ਜਨਾਜ਼ਾ ਨਿਕਲਣ ਵਾਲਾ ਹੈ ਬਹੁਤ ਜਲਦੀ। ਜਿਹੜੇ ਆਮ ਲੋਕੀ ਹੈ ਉਹ ਵੈਸੇ ਹੀ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਪਏ ਮਹਿੰਗਾਈ ਤੋਂ, ਹਰ ਤਰ੍ਹਾਂ ਸਾਰਾ ਸਿਸਟਮ ਫੇਲ ਪੰਜਾਬ ਸਰਕਾਰ ਦਾ। ਤਾਂ ਮੈਂ ਇਹ ਕਹਿੰਦੀ ਆ ਆਮ ਆਦਮੀ ਪਾਰਟੀ ਸਰਕਾਰ ਨੂੰ ਕਿ ਤੁਸੀਂ ਸ਼ਰਮ ਕਰੋ। ਜਦੋਂ ਤੁਸੀਂ ਸੱਤਾ ਵਿੱਚ ਲੋਕਾਂ ਨੂੰ ਠੱਗ ਕੇ ਆਏ ਸੀ, ਇਹ ਕਹਿ ਕੇ ਆਏ ਸੀ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸਰਕਾਰ, ਇਹ ਆਮ ਲੋਕਾਂ ਦੀ ਸਰਕਾਰ ਨਾ ਰਹਿ ਕੇ ਇਹ ਵੱਡੇ ਵੱਡੇ ਲੀਡਰਾਂ ਦੀ ਸਰਕਾਰ ਬਣ ਗਈ ਹੈ। ਸੋ ਮੇਰੀ ਬੇਨਤੀ ਹੈ ਕਿ ਇਹ ਚੀਜ਼ਾਂ ਪੈਟਰੋਲ, ਡੀਜ਼ਲ ਸਾਰਿਆਂ ਦੇ ਰੇਟ ਵਾਪਸ ਘੱਟ ਕੀਤੇ ਜਾਣ ਔਰ ਜੋ ਲੋਕਾਂ ਨਾਲ 3% ਬਿਜਲੀ ਯੂਨਿਟ ਇਹਨਾਂ ਨੇ ਵਾਪਸ ਲਈ ਹੈ, ਉਹਨੂੰ ਫਿਰ ਉੱਦਾਂ ਹੀ ਕੀਤਾ ਜਾਵੇ। ਇਹ ਸਾਡੀ ਇੱਕ ਚੇਤਾਵਨੀ ਹੈ।
ਅੱਜ ਮਹਿੰਗਾਈ ਜੋ ਪੰਜਾਬ ਸਰਕਾਰ ਨੇ ਸਾਡੇ ਤੇ ਭਾਰੀ ਬੋਝ ਪਾ ਦਿੱਤਾ ਹੈ, ਸਾਡੇ ਵੱਲੋਂ ਕਾਂਗਰਸ ਪਾਰਟੀ ਵੱਲੋਂ ਦਿੱਤੀਆਂ ਸਹੂਲਤਾਂ ਨੂੰ ਬੰਦ ਕਰ ਦਿੱਤਾ ਹੈ ਔਰ 3 ਰੁਪਏ ਯੂਨਿਟ ਜਿਹੜਾ ਆ ਉਹ ਹਟਾ ਦਿੱਤਾ ਗਿਆ, ਜਿਹੜਾ ਅਸੀਂ ਫ੍ਰੀ ਦਿੰਦੇ ਸੀ। ਹੋਰ ਮਹਿੰਗਾਈ, ਡੀਜ਼ਲ ਪੈਟਰੋਲ ਦੀਆਂ ਕੀਮਤਾਂ ਦਾ ਵਾਧਾ ਹੋ ਗਿਆ। ਸੋ ਅੱਜ ਅਸੀਂ ਮਾਨਯੋਗ ਸਰਦਾਰ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਜੀ, ਸਾਡੇ ਦਿਹਾਤ ਦੇ ਪ੍ਰਧਾਨ ਨੇ, ਰਜਿੰਦਰ ਬੇਰੀ ਜੀ, ਜੋ ਸਾਡੇ ਸ਼ਹਿਰ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਅੰਦਰ ਅੱਜ ਜ਼ਿਲ੍ਹੇ ਵੱਲੋਂ ਪ੍ਰੋਟੈਸਟ ਕਰਕੇ ਏਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਗਿਆ ਕਿ ਇਹ ਜਿਹੜਾ ਸਰਕਾਰ ਨੇ ਸਾਡੇ ਵੱਲੋਂ ਦਿੱਤੀਆਂ ਸਹੂਲਤਾਂ ਨੂੰ ਰੱਦ ਕੀਤਾ, ਇਹ ਮੰਦਭਾਗੀ ਗੱਲ ਹੈ ਔਰ ਹੋਰ ਕੀਮਤਾਂ ਵਧਾ ਕੇ ਜਿਹੜਾ ਇਹ ਲੋਕਾਂ ਦੇ ਉੱਤੇ ਬੋਝ ਪਾਇਆ, ਡੀਜ਼ਲ ਪੈਟਰੋਲ ਦੀਆਂ ਕੀਮਤਾਂ ਵਧਾ ਕੇ ਸਰਕਾਰ ਨੇ ਸਾਡੇ ਨਾਲ ਔਰ ਗਰੀਬ ਲੋਕਾਂ ਦੇ ਨਾਲ, ਆਮ ਲੋਕਾਂ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ। ਇਹਦਾ ਨਤੀਜਾ ਸਰਦਾਰ ਭਗਵੰਤ ਸਿੰਘ ਮਾਨ ਨੂੰ ਭੁਗਤਣਾ ਪੈਣਾ। ਇਹਦੀ ਸਰਕਾਰ ਚਲਦਾ ਹੋ ਰਹੀ ਹੈ, ਇਹਦੀ ਗੱਲ ਕੋਈ ਸੁਣ ਨਹੀਂ ਰਹੀ। ਇਹਦੇ ਕੋਈ ਵਿਧਾਇਕ, ਕੋਈ ਅਫਸਰ ਰੋਂਦੇ ਫਿਰਦੇ, ਬਿਲਕਦੇ ਫਿਰਦੇ ਨੇ ਪੰਜਾਬ ਦੀ ਵਿਧਾਨ ਸਭਾ 'ਚ। ਜਿਹੜਾ ਜਨਾਜ਼ਾ ਇਹਨਾਂ ਦਾ ਨਿਕਲਿਆ, ਇਹ ਲੋਕਾਂ ਦਾ ਹੁਣ ਸਿਰਫ ਧਿਆਨ ਭਟਕਾਉਣ ਦੇ ਕਰਕੇ ਅਜਿਹੀਆਂ ਗੱਲਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਪੰਜਾਬ ਸਰਕਾਰ ਹਰ ਫਰੰਟ ਤੇ ਗਰੀਬਾਂ ਨੂੰ ਸਹੂਲਤਾਂ ਦੇਣ ਦੇ ਅੰਦਰ ਬੁਰੀ ਤਰ੍ਹਾਂ ਫੇਲ ਹੋਈ ਹੈ।
Subscribe now and press the bell icon. Never miss an update.